ਜਿਹੜੇ ਦੋ ਦੇਸ਼ ਇੱਕ ਦੂਸਰੇ ਨੂੰ ਕੁੱਤੂ ਖਾਊਂ ਕੁੱਤੂ ਖਾਊਂ ਕਰ ਰਹੇ ਸੀ, ਰਾਤੋਂ ਰਾਤ ਟਰੰਪ ਸਾਹਿਬ ਦੇ ਬਿਆਨ ਤੇ ਕਿਵੇਂ ਉਹਨਾਂ ਨੇ ceasefire ਕਰ ਲਿਆ, ਇਹਦੇ ਪਿੱਛੇ ਦੀ ਕਹਾਣੀ ਕੀ ਆ? ਬਹੁਤ ਸਾਰੇ ਸਵਾਲ ਭਾਰਤ ਵਾਲੇ ਪਾਸੇ ਤੇ ਬਹੁਤ ਸਾਰੇ ਸਵਾਲ ਜਿਹੜੇ ਆ ਪਾਕਿਸਤਾਨ ਵਾਲੇ ਪਾਸੇ ਉੱਠ ਰਹੇ ਆ ਵੀ ਰਾਤੋਂ ਰਾਤ ਜਿਹੜੀਆਂ ਇਹ ਚੀਜ਼ਾਂ ਸੀ, ਇਹ ਕਿਵੇਂ ਤੁਸੀਂ ਸੋਲਵ ਆਊਟ ਕਰ ਲਈਆਂ, ਕਿਵੇਂ ਤੁਸੀਂ ਸਮਝੌਤਾ ਕਰ ਲਿਆ, ਜਦੋਂ ਤੁਸੀਂ ਇੱਕ ਦੂਜੇ ਦੇ ਉੱਪਰ ਏਡੇ ਏਡੇ ਹਮਲੇ ਕਰ ਰਹੇ ਹੋ। ਸੋਸ਼ਲ ਮੀਡੀਆ ਤੇ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਕਿ ਕਿਨਾਰਾ ਹਿਲਸ ਦੇ ਵਿੱਚ ਪਾਕਿਸਤਾਨ ਦੇ ਪਰਮਾਣੂ ਹਥਿਆਰ ਪਏ ਸੀ। ਉਸ ਬੇਸ ਦੇ ਉੱਪਰ ਭਾਰਤ ਵੱਲੋਂ ਮਿਜ਼ਾਈਲਾਂ ਦੇ ਨਾਲ ਜਾਂ ਜਹਾਜ਼ਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਉੱਥੇ ਪਏ ਪਰਮਾਣੂ ਹਥਿਆਰ ਫਟ ਗਏ, ਜਿਹਦੇ ਕਾਰਨ ਉੱਥੇ ਭੁਚਾਲ ਆਇਆ। ਇਹ ਕੁਝ ਤਸਵੀਰਾਂ ਮੈਂ ਨਾਲ ਤੁਹਾਨੂੰ ਦੇ ਰਿਹਾ। ਇਹ ਤਸਵੀਰਾਂ ਉੱਥੋਂ ਦੀਆਂ ਦੱਸੀਆਂ ਜਾ ਰਹੀਆਂ ਕਿ 4.6 ਦੀ ਤੀਬਰਤਾ ਦਾ ਭੁਚਾਲ ਪਾਕਿਸਤਾਨ ਦੇ ਵਿੱਚ ਮਹਿਸੂਸ ਕੀਤਾ ਗਿਆ ਝਟਕੇ। ਇਸ ਖਬਰ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹਦੇ ਤੇ ਕੋਈ ਅਫੀਸ਼ੀਅਲ ਬਿਆਨ ਹਜੇ ਤੱਕ ਨਹੀਂ ਆਇਆ, ਪਰ ਲੋਕਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਉੱਥੇ ਇਹ B-350 ਨਾਂ ਦਾ ਅਮਰੀਕੀ ਜਹਾਜ਼ ਦੇਖਿਆ ਗਿਆ। ਟਰੰਪ ਸਾਹਿਬ ਨੇ ਬਿਆਨ ਦਿੱਤਾ ਕਿ ਦੋਨੇ ਹੀ ਦੇਸ਼ ਪਰਮਾਣੂ ਤਾਕਤ ਆ, ਇਹਨਾਂ ਦੇ ਵਿੱਚ ਲੜਾਈ ਨਹੀਂ ਹੋਣੀ ਚਾਹੀਦੀ। ਇਸੇ ਖਬਰ ਤੋਂ ਬਾਅਦ ਇਹ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਉੱਥੇ ਧਮਾਕਾ ਪਰਮਾਣੂ ਦੇ ਵਿੱਚ ਹੋਇਆ, ਜਿੱਥੇ ਰੇਡੀਏਸ਼ਨ ਫੈਲੀ ਆ, ਕਿ ਜੇਕਰ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਤੇ ਯੁੱਧ ਵਿਰਾਮ ਨਹੀਂ ਲਾਉਂਦੇ ਤੇ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਵਪਾਰ ਜਿਹੜਾ ਉਹ ਨਹੀਂ ਕੀਤਾ ਜਾਊਗਾ। ਹਾਲਾਂਕਿ ਅਮਰੀਕਾ ਨੂੰ ਵੀ ਪਤਾ ਕਿ ਭਾਰਤ ਤੇ ਪਾਕਿਸਤਾਨ ਬਹੁਤ ਆਬਾਦੀ ਵਾਲੇ ਦੇਸ਼ ਆ, ਜੇਕਰ ਇੱਥੇ ਵਪਾਰ ਬੰਦ ਕੀਤਾ ਜਾਂਦਾ ਤਾਂ ਇਹਦੇ ਵਿੱਚ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ। ਦੂਸਰੇ ਪਾਸੇ ਹੋ ਸਕਦਾ ਕਿ ਸਾਡੀਆਂ ਸਰਕਾਰਾਂ ਨੇ ਲੜਾਈ ਬੰਦ ਤਾਂ ਕੀਤੀ ਹੋਵੇ, ਕਿਉਂਕਿ ਇਹਨਾਂ ਨੂੰ ਪਤਾ ਕਿ ਸਾਡੇ ਉੱਤੇ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਪਾਬੰਦੀ ਵਿਸ਼ਵ ਪੱਧਰ ਤੇ ਲੱਗਦੀ ਆ ਤਾਂ ਕੰਗਾਲੀ ਵਾਲੇ ਹਾਲਾਤ ਮੁਲਕਾਂ ਦੇ ਵਿੱਚ, ਦੋਨਾਂ ਦੇ ਵਿੱਚ ਪੈਦਾ ਹੋ ਜਾਣਗੇ। ਪਾਕਿਸਤਾਨ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਗਰੀਬੀ ਤੇ ਉੱਥੋਂ ਦੀ ਭੁੱਖਮਰੀ ਆਪਾਂ ਦੇਖਦੇ ਹੀ ਹਾਂ ਹਰ ਰੋਜ਼, ਤੇ ਭਾਰਤ ਦੇ ਵੀ ਬਹੁਤੇ ਹਾਲਾਤ ਚੰਗੇ ਨਹੀਂ ਹੈ, ਕਿਉਂਕਿ ਨਾਲ ਲੱਗਦੇ ਦੇਸ਼ਾਂ ਦਾ, ਬੰਗਲਾਦੇਸ਼ ਦੀ ਗੱਲ ਕਰ ਲਈਏ ਆਪਾਂ, ਆਪਾਂ ਨੇਪਾਲ ਦੀ ਗੱਲ ਕਰ ਲਈਏ ਤੇ ਆਪਾਂ ਅਫਗਾਨਿਸਤਾਨ ਦੀ ਗੱਲ ਕਰ ਲਈਏ, ਜਿੱਥੇ ਕਿ ਬਹੁਤ ਜ਼ਿਆਦਾ ਮਿਲੀਟੈਂਸੀ ਸੀਗੀ, ਬਹੁਤ ਜ਼ਿਆਦਾ ਅੱਤਵਾਦ ਦੱਸਿਆ ਜਾ ਰਿਹਾ ਸੀ, ਉੱਥੋਂ ਦੇ ਪੈਸੇ ਵੀ ਜਿਹੜੇ ਉੱਪਰ ਜਾ ਰਹੇ ਆ। ਸਾਡਾ ਪੈਸਾ ਦਿਨੋਂ ਦਿਨ ਥੱਲੇ ਜਾ ਰਿਹਾ, ਸਾਡੀ GDP ਬਹੁਤ ਜ਼ਿਆਦਾ ਕਮਜ਼ੋਰ ਹੋ ਰਹੀ ਹੈ। ਸਾਡੀ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ, ਵੋਟਾਂ ਵੱਲ ਧਿਆਨ ਆ ਨਿਰਾ ਪੂਰਾ। ਵੋਟਾਂ ਨਾਲ ਤਾਂ ਮਸਲੇ ਹੱਲ ਨਹੀਂ ਹੋਣੇ। ਨਾ ਸਾਡੀ ਸਰਕਾਰ ਨੇ ਕੋਈ ਫੌਜੀ ਭਰਤੀਆਂ ਸ਼ੁਰੂ ਕੀਤੀਆਂ, ਨਾ ਸਾਡੀ ਸਰਕਾਰ ਨੇ ਕੋਈ ਫੌਜ ਦੇ ਹੱਥ ਖੜ੍ਹੇ ਕੀਤੇ। ਇੱਥੋਂ ਦੇ ਲੀਡਰਾਂ ਨੇ ਸਿਰਫ ਆਪਣੇ ਘਰ ਭਰਨੇ ਸ਼ੁਰੂ ਕੀਤੇ ਤੇ ਆਪਣੇ ਦੋਸਤ ਵਪਾਰੀਆਂ ਦੇ ਘਰ ਭਰਨੇ ਸ਼ੁਰੂ ਕੀਤੇ ਆ, ਜਿਹਦੇ ਨਾਲ ਦੋਨੇ ਮੁਲਕਾਂ ਦੇ ਵਿੱਚ ਕੰਗਾਲੀ ਵਾਲੇ ਹਾਲਾਤ ਜਿਹੜੇ ਪੈਦਾ ਹੋ ਗਏ। ਬੇਰੁਜ਼ਗਾਰੀ ਦਿਨੋਂ ਦਿਨ ਵੱਧ ਰਹੀ ਹੈ। ਇਸ ਜੰਗ ਉੱਤੇ ਕੋਈ ਵੀ ਗੱਲ ਨਹੀਂ ਕਰ ਰਿਹਾ। ਇਹ ਬਹੁਤ ਸਾਰੇ ਸਵਾਲ ਆ ਜੋ ਭਾਰਤ ਵਿੱਚ ਅੱਜ ਉੱਠ ਰਹੇ ਆ ਵੀ ਕੱਲ੍ਹ ਤੱਕ ਤੁਸੀਂ ਵੱਢੂ ਖਾਊਂ ਕਰਦੇ ਸੀ, ਅੱਜ ਤੁਸੀਂ ਰਾਤੋਂ ਰਾਤ ਕਿਵੇਂ ਟਿਕ ਗਏ?